ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਜੀ ਦੇ ਨਾਲ ਮਿਲਾਪ ਦੇ ਦੌਰਾਨ ਪ੍ਰਹਿਲਾਦ ਭਗਤ ਆਪਣੀ ਜੀਵਨ ਕਥਾ ਜਦੋਂ ਉਹਨਾਂ ਨੂੰ ਸੁਣਾ ਰਿਹਾ ਹੁੰਦਾ ਹੈ ਤਾਂ ਉਹ ਦੱਸਦਾ ਹੈ ਕਿ ਕਿਵੇਂ ਉਸ ਦੇ ਪਿਤਾ ਹਰਨਾਕਸ਼ ਦੇ ਕਹਿਣ ਦੇ ਉੱਤੇ ਇੱਕ ਦੈਂਤ ਸੰਡਾ ਮਰਕਾ ਨੇ ਉਹਨੂੰ ਆਪਣੇ ਘਰ ਦੀ ਕੋਠੜੀ ਵਿੱਚ ਬੰਦ ਕਰ ਦਿੱਤਾ ਤੇ ਜਦੋਂ ਵੀ ਉਹ ਕੋਠੜੀ ਵਿੱਚ ਆਉਂਦਾ ਉਹਨੂੰ ਆਪਣਾ ਪਾਠ ਪੜ੍ਹਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਉਸ ਦੈਂਤ ਦੇ ਬੱਚੇ ਉਹਦੇ ਕੋਲ ਜਾਂਦੇ ਤਾਂ ਉਹਨਾਂ ਨੂੰ ਉਹ ਵਿਸ਼ਨੂੰ ਭਗਤੀ ਦਾ ਉਪਦੇਸ਼ ਦਿੰਦਾ ਸੀ ਤੇ ਰਾਮ ਸਿਮਰਨ ਦਾ ਉਪਦੇਸ਼ ਵੀ ਉਹ ਉਹਨਾਂ ਬੱਚਿਆਂ ਨੂੰ ਦਿੰਦਾ ਸੀ ਅਤੇ ਦੱਸਦੇ ਸਨ ਕਿ ਸੰਸਾਰ ਸਾਗਰ ਤੋਂ ਤਰਨ ਲਈ ਵਿਸ਼ਨੂੰ ਭਗਤੀ ਹੀ ਕਰਨੀ ਚਾਹੀਦੀ ਹੈ। ਪ੍ਰਹਿਲਾਦ ਭਗਤ ਉਹਨਾਂ ਨੂੰ ਆਖਦਾ ਕਿ ਭੋਗ ਪਦਾਰਥ ਤਾਂ ਦੂਜੀਆਂ ਜੂਨਾਂ ਵਿੱਚ ਵੀ ਪੂਰੇ ਹੋ ਜਾਂਦੇ ਹਨ, ਪਰ ਭਗਤੀ ਕੇਵਲ ਮਨੁੱਖਾ ਜੂਨੀ ਵਿੱਚ ਹੀ ਹੋ ਸਕਦੀ ਹੈ। ਜਦੋਂ ਪੁਰਸ਼ ਨੂੰ ਵੈਰਾਗ ਹੋਵੇ ਤਦੋਂ ਕੁਟੁੰਬ ਦਾ ਮੋਹ ਛੱਡ ਕੇ ਜਗਤ ਮਿੱਥਿਆ ਜਾਣੇ, ਫਿਰ ਗੁਰੂ ਉਪਦੇਸ਼ ਲਵੇ ਤਾਂ ਆਤਮ ਗਿਆਨ ਪ੍ਰਾਪਤ ਕਰਕੇ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਜਦ ਬਾਲਕਾਂ ਨੂੰ ਮੈਂ ਇਹ ਸਭ ਉਪਦੇਸ਼ ਦਿੱਤਾ ਤਾਂ ਉਹ ਕਹਿਣ ਲੱਗੇ, ਤੂੰ ਵੀ ਸਾਡੇ ਨਾਲ ਹੀ ਪੜ੍ਹਦਾ ਰਿਹਾ ਹੈ, ਤੈਨੂੰ ਇਹ ਗਿਆਨ ਕਿੱਥੋਂ ਹੋਇਆ ਹੈ? ਤਾਂ ਪ੍ਰਹਿਲਾਦ ਭਗਤ ਆਖਦਾ ਹੈ ਕਿ ਮੈਂ ਕਿਹਾ, ਜਦੋਂ ਮੇਰਾ ਪਿਤਾ ਮੰਦਰਾਚਲ ਪਰਬਤ ਤੇ ਤਪੱਸਿਆ ਕਰਦਾ ਸੀ ਤਾਂ ਇੰਦਰ ਨੇ ਦੇਵਤਿਆਂ ਦੀ ਫੌਜ ਲੈ ਕੇ ਆਣ ਕੇ ਬੜਾ ਭਾਰੀ ਯੁੱਧ ਕੀਤਾ। ਯੁੱਧ ਕਰਕੇ ਦੈਂਤਾਂ ਦੇ ਰਾਜੇ ਨੂੰ ਜਿੱਤ ਉਸ ਦੀ ਰਾਜਧਾਨੀ ਮੁਲਤਾਨ ਨੂੰ ਲੁੱਟ ਲਿਆ। ਉਸ ਸਮੇਂ ਮੇਰੀ ਮਾਤਾ ਨੂੰ ਫੜ ਕੇ ਇੰਦਰਪੁਰੀ ਨੂੰ ਲੈ ਤੁਰਿਆ। ਰਾਸਤੇ ਵਿੱਚ ਉਸ ਨੂੰ ਨਾਰਦ ਮੁਨੀ ਮਿਲਿਆ। ਮੁਨੀ ਨੇ ਇੰਦਰ ਨੂੰ ਕਿਹਾ, ਹੇ ਦੇਵਰਾਜ, ਤੁਸਾਂ ਬਿਨਾਂ ਅਪਰਾਧ ਇਸ ਇਸਤਰੀ ਨੂੰ ਫੜ ਲਿਆਂਦਾ ਹੈ, ਮੇਰਾ ਕਿਹਾ ਮੰਨ ਕੇ ਇਸ ਨੂੰ ਤੁਰੰਤ ਹੀ ਛੱਡ ਦਿਓ। ਨਾਰਦ ਦੀ ਗੱਲ ਸੁਣ ਕੇ ਇੰਦਰ ਨੇ ਕਿਹਾ, ਇਸ ਇਸਤਰੀ ਦੇ ਗਰਭ ਵਿੱਚ ਬਹੁਤ ਬਲਵਾਨ ਪੁੱਤਰ ਹੈ। ਮੈਂ ਇਸ ਨੂੰ ਜੰਮਦੇ ਨੂੰ ਹੀ ਮਾਰਨ ਵਾਸਤੇ ਕਿ ਵੱਡਾ ਹੋ ਕੇ ਮੇਰੇ ਨਾਲ ਯੁੱਧ ਨਾ ਕਰੇ, ਇਸ ਇਸਤਰੀ ਨੂੰ ਫੜ ਕੇ ਲੈ ਚੱਲਿਆ ਹਾਂ। ਨਾਰਦ ਨੇ ਕਿਹਾ, ਇਸ ਦਾ ਇਹ ਪੁੱਤਰ ਤੇਰੇ ਪਾਸੋਂ ਮਾਰਿਆ ਨਹੀਂ ਜਾਏਗਾ, ਇਹ ਹਰੀ ਭਗਤ ਆਤਮ ਗਿਆਨੀ ਹੈ, ਫਿਰ ਕੌਣ ਹੈ ਜੋ ਇਸ ਨੂੰ ਮਾਰ ਨਾ ਕਰੇ? ਇੰਦਰ ਨੇ ਰਿਖੀ ਦੀ ਗੱਲ ਸੁਣ ਕੇ ਮੇਰੀ ਮਾਂ ਨੂੰ ਛੱਡ ਦਿੱਤਾ। ਤਦ ਨਾਰਦ ਮੁਨੀ ਦਇਆ ਕਰਕੇ ਮੇਰੀ ਮਾਂ ਨੂੰ ਆਪਣੇ ਘਰ ਲੈ ਆਇਆ ਅਤੇ ਕਿਹਾ, ਹੇ ਪੁੱਤਰੀ, ਜਦ ਤੱਕ ਤੇਰਾ ਪਤੀ ਨਹੀਂ ਆਉਂਦਾ ਤਦ ਤੱਕ ਤੂੰ ਨਿਰਭੈ ਹੋ ਕੇ ਸਾਡੀ ਰਿਖੀਆਂ ਦੇ ਪਾਸ ਹੀ ਰਹੋ। ਇਸ ਤਰ੍ਹਾਂ ਮੇਰੀ ਮਾਤਾ ਰਿਖੀਆਂ ਦੀ ਸੇਵਾ ਕਰਕੇ ਆਪਣਾ ਸਮਾਂ ਬਤੀਤ ਕਰਨ ਲੱਗੀ। ਉਸ ਸਮੇਂ ਨਾਰਦ ਮੁਨੀ ਜੋ ਮੈਨੂੰ ਹਰੀ ਭਗਤੀ ਦਾ ਉਪਦੇਸ਼ ਦਿੰਦਾ ਰਿਹਾ ਸੀ, ਉਹ ਹੁਣ ਮੈਂ ਤੁਹਾਨੂੰ ਸੁਣਾਇਆ ਹੈ। ਜਨਮ ਦਾ ਮੂਲ ਅਗਿਆਨ ਹੈ। ਪਾਪਾਂ ਪੁੰਨਾਂ ਦਾ ਹੰਕਾਰ ਧਾਰਨ ਕਰਕੇ ਅਨੇਕਾਂ ਜੂਨਾਂ ਵਿੱਚ ਜੀਵ ਦੁੱਖ ਪਾਉਂਦਾ ਹੈ। ਵਾਸ਼ਨਾ ਨੂੰ ਮਨ ਤੋਂ ਦੂਰ ਕਰਕੇ ਮਨ ਭਾਉਂਦੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਵਿਸ਼ਨੂੰ ਦੀ ਨਿਸ਼ਕਾਮ ਭਗਤੀ ਕਰਕੇ ਸਦਾ ਆਨੰਦ ਦੀ ਪ੍ਰਾਪਤੀ ਕਰੋ। ਇਹ ਉਪਦੇਸ਼ ਸੁਣ ਕੇ ਸਾਰੇ ਬਾਲਕਾਂ ਦੇ ਹਿਰਦੇ ਵਿੱਚ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲੀ ਭਗਤੀ ਪੈਦਾ ਹੋ ਗਈ। ਸਾਰੇ ਬਾਲਕ ਹਰੀ ਨਾਮ ਦਾ ਜਾਪ ਕਰਨ ਲੱਗੇ।
ਸ਼ੁਕਰ ਦੇ ਪੁੱਤਰਾਂ ਸੰਡਾ ਮਰਕਾ ਨੇ ਜਦ ਇਹ ਰੀਤੀ ਵੇਖੀ ਤਾਂ ਉਹ ਤਤਕਾਲ ਹੀ ਮੈਨੂੰ ਮੇਰੇ ਪਿਤਾ ਪਾਸ ਲੈ ਗਏ। ਉਹਨਾਂ ਨੇ ਰਾਜੇ ਨੂੰ ਕਿਹਾ, ਸਾਂਭ ਲਵੋ ਆਪਣੇ ਪੁੱਤਰ ਨੂੰ, ਇਸ ਨੇ ਤਾਂ ਸਾਰੇ ਵਿਦਿਆਰਥੀ ਵਿਗਾੜ ਦਿੱਤੇ ਹਨ। ਕੋਈ ਬਾਲਕ ਵੀ ਸਾਡੀ ਰਤਾ ਭਰ ਪਰਵਾਹ ਨਹੀਂ ਕਰਦਾ, ਸਾਰੇ ਭਗਤੀ ਕਰਨੀ ਹੀ ਸਿੱਖ ਗਏ ਹਨ। ਸੰਡਾ ਮਰਕਾ ਦੀ ਇਹ ਗੱਲ ਸੁਣ ਕੇ ਰਾਜੇ ਨੇ ਬਹੁਤ ਗੁੱਸੇ ਨਾਲ ਜ਼ੋਰ ਦੀ ਲੱਤ ਮੇਰੀ ਛਾਤੀ ਵਿੱਚ ਕੱਢ ਮਾਰੀ ਅਤੇ ਨਾਲ ਹੀ ਬਹੁਤ ਬੁਰੀਆਂ ਗਾਲਾਂ ਕੱਢੀਆਂ। ਮੈਂ ਹੱਥ ਜੋੜ ਕੇ ਕਿਹਾ, ਪਿਤਾ ਜੀ, ਇਹ ਮੇਰੇ ਜਾਂ ਤੁਹਾਡੇ ਵੱਸ ਦੀ ਗੱਲ ਨਹੀਂ ਹੈ, ਇਹ ਗੱਲਾਂ ਕਰਾਉਣ ਵਾਲਾ ਕੋਈ ਹੋਰ ਹੈ ਜਿਸ ਦੇ ਆਸਰੇ ਸਾਰਾ ਸੰਸਾਰ ਹੈ। ਕ੍ਰੋਧ ਨਾ ਕਰੋ, ਕ੍ਰੋਧ ਬੁਰਾ ਹੁੰਦਾ ਹੈ, ਇਹ ਸਾਰੀਆਂ ਬੁਰਾਈਆਂ ਦਾ ਮੂਲ ਹੈ। RAM ਨਾਮ ਦਾ ਸਿਮਰਨ ਅਤੇ ਵਿਸ਼ਨੂੰ ਭਗਤੀ ਹੀ ਮਨ ਨੂੰ ਸ਼ਾਂਤੀ ਦੇਣ ਵਾਲੀ ਹੈ, ਉਸ ਨੂੰ ਗ੍ਰਹਿਣ ਕਰੋ। ਮੇਰੀ ਇਹ ਗੱਲ ਸੁਣ ਕੇ ਰਾਜਾ ਗੁੱਸੇ ਨਾਲ ਅੱਖਾਂ ਲਾਲ ਕਰਕੇ ਆਪਣੇ ਹੱਥਾਂ ਨੂੰ ਦੰਦੀਆਂ ਵੱਢਣ ਲੱਗਾ। ਰਾਜੇ ਦੇ ਇਸ ਭਿਆਨਕ ਕ੍ਰੋਧ ਨੂੰ ਵੇਖ ਕੇ ਸਭਾ ਦੇ ਅਹਿਲਕਾਰ ਡਰ ਨਾਲ ਚੁੱਪਚਾਪ ਅੱਖਾਂ ਨੀਵੀਆਂ ਕਰਕੇ ਬੈਠੇ ਰਹੇ। ਉਪਰੰਤ ਪ੍ਰਹਿਲਾਦ ਜੀ ਨੇ ਕਿਹਾ, ਰਾਜਾ ਜੀ ਨੇ ਗੁੱਸੇ ਵਿੱਚ ਆਣ ਕੇ ਹੱਥ ਵਿੱਚ ਤਲਵਾਰ ਫੜ ਕੇ ਕਿਹਾ, ਦੱਸ ਐਸ ਵੇਲੇ ਤੇਰਾ ਕੌਣ ਰਾਖਾ ਹੈ? ਮੈਂ ਕਿਹਾ ਕਿ ਮੇਰਾ ਇਸ ਵੇਲੇ ਪ੍ਰਭੂ ਰਾਖਾ ਹੈ ਜੋ ਘਟ ਘਟ ਸਰਬ ਵਿਆਪਕ ਹੈ। ਰਾਜਾ ਨੇ ਕਿਹਾ, ਇਸ ਥੰਮ ਵਿੱਚ ਵੀ ਹੈ? ਮੈਂ ਕਿਹਾ, ਜ਼ਰੂਰ ਇਸ ਵਿੱਚ ਵੀ ਹੈ। ਮੇਰੀ ਇਹ ਗੱਲ ਸੁਣ ਕੇ ਜਦ ਰਾਜੇ ਨੇ ਗੁੱਸੇ ਨਾਲ ਮੈਨੂੰ ਮਾਰਨ ਵਾਸਤੇ ਤਲਵਾਰ ਉੱਚੀ ਕਰ ਲਈ ਤਾਂ ਉਸੇ ਸਮੇਂ ਥੰਮ ਵਿੱਚੋਂ ਬੜੇ ਜ਼ੋਰ ਦੀ ਭਿਆਨਕ ਆਵਾਜ਼ ਨਿਕਲੀ, ਜਿਸ ਨਾਲ ਸਾਰੇ ਦਰਬਾਰੀਆਂ ਨੇ ਕੰਨਾਂ ਵਿੱਚ ਉਂਗਲਾਂ ਲੈ ਲਈਆਂ ਅਤੇ ਡਰਦੇ ਮਾਰੇ ਦਰਬਾਰ ਵਿੱਚੋਂ ਦੌੜ ਗਏ। ਥੰਮ ਵਿੱਚੋਂ ਇੱਕ ਭਿਆਨਕ ਨਰਸਿੰਘ ਰੂਪ ਪ੍ਰਗਟ ਹੋਇਆ, ਜਿਸ ਨੇ ਮੇਰੇ ਪਿਤਾ ਨੂੰ ਫੜ ਕੇ ਦਰਵਾਜ਼ੇ ਦੇ ਵਿਚਕਾਰ ਬੈਠ ਕੇ ਆਪਣੇ ਪੱਟਾਂ ਉੱਤੇ ਲੰਮਾ ਪਾ ਕੇ ਆਪਣੇ ਨਹੁੰਆਂ ਨਾਲ ਉਸ ਦਾ ਢਿੱਡ ਪਾੜ ਕੇ ਉਸ ਦੀ ਮੌਤ ਕਰ ਦਿੱਤੀ ਅਤੇ ਆਪਣੇ ਸਿੰਘਾਸਣ ਉੱਤੇ ਜਾ ਬੈਠੇ। ਇਹ ਕੌਤਕ ਵੇਖ ਕੇ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕਰਕੇ ਪ੍ਰਭੂ ਕੀ ਜੈ ਹੋ ਜੈ ਹੋ ਦੀ ਧੁਨੀ ਉਠਾਈ। ਨਰਸਿੰਘ ਦੇ ਭਿਆਨਕ ਰੂਪ ਨੂੰ ਵੇਖ ਕੇ ਦੂਰੋਂ ਹੀ ਨਮਸਕਾਰ ਕਰੀ ਜਾਂਦੇ, ਪਰ ਨੇੜੇ ਡਰਦਾ ਕੋਈ ਨਾ ਜਾਂਦਾ। ਤਦ ਬ੍ਰਹਮਾ ਨੇ ਲਕਸ਼ਮੀ ਨੂੰ ਬੇਨਤੀ ਕੀਤੀ ਕਿ ਤੁਸੀਂ ਜਾ ਕੇ ਇਹਨਾਂ ਨੂੰ ਸ਼ਾਂਤ ਕਰਕੇ ਇਹ ਭਿਆਨਕ ਰੂਪ ਨਿਵਾਰਨ ਕਰਾਓ। ਇਸ ਰੂਪ ਤੋਂ ਸਾਰੇ ਦੇਵਤੇ ਤੇ ਇੰਦਰਪੁਰੀ ਭੈ ਭੀਤ ਹੋਈ ਹੈ, ਪਰ ਲਕਸ਼ਮੀ ਵੀ ਭਿਆਨਕ ਰੂਪ ਤੋਂ ਡਰਦੀ ਪਾਸ ਨਾ ਜਾ ਸਕੀ। ਫਿਰ ਸਾਰੇ ਦੇਵਤੇ ਮੇਰੇ ਪਾਸ ਆਣ ਕੇ ਕਹਿਣ ਲੱਗੇ ਕਿ ਭਗਤ ਜੀ, ਤੁਸੀਂ ਇਹਨਾਂ ਨੂੰ ਸ਼ਾਂਤ ਰੂਪ ਵਿੱਚ ਲਿਆਓ। ਤਦ ਮੈਂ ਅੱਗੇ ਹੋ ਕੇ ਨਰਸਿੰਘ ਰੂਪ ਪ੍ਰਭੂ ਦੇ ਚਰਨ ਫੜ ਲਏ ਅਤੇ ਬੇਨਤੀ ਕੀਤੀ ਕਿ ਆਪ ਕਿਰਪਾ ਕਰਕੇ ਆਪਣਾ ਸ਼ਾਂਤ ਸਰੂਪ ਦਿਖਾਓ। ਨਰਸਿੰਘ ਨੇ ਕਿਹਾ, ਪੁੱਤਰ, ਤੂੰ ਮੇਰਾ ਭਗਤ ਹੈ, ਜੋ ਮੰਗਣਾ ਹੈ ਮੰਗ ਲੈ। ਮੈਂ ਬੇਨਤੀ ਕੀਤੀ ਕਿ ਮੇਰੇ ਮਨ ਦੀ ਸਭ ਵਾਸ਼ਨਾ ਮਰ ਗਈ ਹੈ, ਕੋਈ ਮੰਗਣ ਵਾਲੀ ਇੱਛਾ ਨਹੀਂ ਹੈ। ਨਰਸਿੰਘ ਨੇ ਫਿਰ ਕਿਹਾ, ਤੂੰ ਪ੍ਰੇਮੀ ਹੈ, ਮੇਰੀ ਆਗਿਆ ਮੰਨ ਕੇ ਕੁਝ ਜ਼ਰੂਰ ਮੰਗ ਲੈ। ਤਦ ਮੈਂ ਕਿਹਾ, ਜੀ, ਜੇ ਆਪ ਕਿਰਪਾ ਕਰੋ ਤਾਂ ਸਦਾ ਆਪ ਜੀ ਦੀ ਭਗਤੀ ਵਿੱਚ ਪ੍ਰੀਤੀ ਬਣੀ ਰਹੇ। ਪ੍ਰਭੂ ਨੇ ਪ੍ਰਸੰਨ ਹੋ ਕੇ ਕਿਹਾ, ਤੈਨੂੰ ਸਦਾ ਹੀ ਦੋਹਾਂ ਲੋਕਾਂ ਦਾ ਸੁੱਖ ਪ੍ਰਾਪਤ ਰਹੇਗਾ। ਸਾਰੇ ਦੈਂਤਾਂ ਦਾ ਤੂੰ ਮਹਾਰਾਜਾ ਹੋਵੇਂਗਾ ਤੇ ਬਹੁਤ ਸਮਾਂ ਰਾਜ ਭੋਗੇਗਾ।
ਇਹ ਵਾਕ ਸੁਣ ਕੇ ਮੈਂ ਬੇਨਤੀ ਕੀਤੀ ਕਿ ਕਿਰਪਾ ਕਰਕੇ ਮੇਰੇ ਪਿਤਾ ਦੇ ਗੁਨਾਹ ਮਾਫ ਕਰਕੇ ਉਸ ਨੂੰ ਮੁਕਤੀ ਦਾਨ ਦਿਓ। ਇਸ ਪਰ ਨਰਸਿੰਘ ਰੂਪ ਪ੍ਰਸੰਨ ਹੋ ਕੇ ਬੋਲੇ ਕਿ ਜਿਸ ਕੁਲ ਵਿੱਚ ਤੂੰ ਮੇਰਾ ਭਗਤ ਪੈਦਾ ਹੋਇਆ ਹੈ, ਉਸ ਦੀਆਂ 21 ਕੁਲਾਂ ਮੁਕਤ ਹੋਣਗੀਆਂ ਤੇ ਮਾਤਾ ਪਿਤਾ ਤਾਂ ਨਿਸ਼ਚੇ ਹੀ ਮੁਕਤੀ ਨੂੰ ਪ੍ਰਾਪਤ ਹੋਣਗੀਆਂ। ਇਸ ਤਰ੍ਹਾਂ ਬਚਨ ਕਰਕੇ ਮੈਨੂੰ ਰਾਜ ਤਿਲਕ ਦੇ ਕੇ ਨਰਸਿੰਘ ਜੀ ਸਾਰਿਆਂ ਦੇ ਵੇਖਦਿਆਂ ਹੀ ਅੰਤਰ ਧਿਆਨ ਹੋ ਗਏ। ਤਾਂ ਪ੍ਰਹਿਲਾਦ ਭਗਤ ਕਹਿੰਦਾ ਹੈ, ਹੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਮੇਰੇ ਨਾਲ ਇਹ ਬਿਰਤਾਂਤ ਹੋਇਆ ਸੀ ਜੋ ਮੈਂ ਤੁਹਾਨੂੰ ਸੰਖੇਪ ਕਰਕੇ ਸੁਣਾਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਵੀ ਇਹ ਸਾਰਾ ਕੁਝ ਸੁਣ ਕੇ ਕੁਝ ਬਚਨ ਬਿਲਾਸ ਕਰਕੇ ਫੇਰ ਅੱਗੇ ਨੂੰ ਚੱਲ ਪਏ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।